N T V Punjab Himachal Haryana ਦੇਖ ਰਹੇ ਹੋ ਤੁਸੀਂ। ਬੀਤੀ ਇੱਕੀ ਤਰੀਕ ਨੂੰ ਜੰਡਿਆਲਾ ਦੇ ਅਧੀਨ ਇੱਕ ਐਡਵੋਕੇਟ ਦੇ ਉੱਪਰ ਗੋਲੀ ਚਲਾਈ ਗਈ ਸੀ, ਤਾਂ ਉਸ ਦੇ ਵਿੱਚ ਪੁਲਿਸ ਦੇ ਵੱਲੋਂ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਰੱਖੀ ਗਈ ਆ, ਜਿਸ ਦੇ ਵਿੱਚ ਖੁਲਾਸੇ ਕੀਤੇ ਗਏ ਨੇ ਉਹਨਾਂ ਹਥਿਆਰਾਂ ਦੇ ਜਿਨ੍ਹਾਂ ਦੇ ਨਾਲ ਉਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ। ਤਾਂ ਕਿੰਨੇ ਦੋਸ਼ੀ ਹੁਣ ਤੱਕ ਗ੍ਰਿਫਤਾਰ ਨੇ, ਸਾਡੇ ਨਾਲ ਡੀਐਸਪੀ ਰਵਿੰਦਰ ਸਿੰਘ ਨੇ ਗੱਲਬਾਤ ਕਰਦੇ ਹਾਂ। ਸਰ, ਜੋ ਇਹ ਮਾਮਲਾ ਸੀ ਕੀ ਸੀ ਸਾਰਾ?
ਇਹ ਇੱਕੀ ਸੱਤ ਪੱਚੀ ਨੂੰ ਵਕੀਲ ਸਾਹਿਬ ਸਰਦਾਰ ਲਖਵਿੰਦਰ ਸਿੰਘ ਜੀ ਆਪਣੇ ਘਰੋਂ ਆਪਣੀ ਗੱਡੀ ਦੇ ਉੱਤੇ ਅ, ਕਚਹਿਰੀ ਨੂੰ ਜਾ ਰਹੇ ਸੀ ਤੇ ਰਸਤੇ ਨੂੰ ਦੇਵੀ ਦਾਸਪੁਰਾ ਰੋਡ ਦੇ ਉੱਤੇ ਲਾਗੇ ਗੇਟ ਵਾ, ਉਹਦੇ ਲਾਗੇ ਜਦੋਂ ਆਏ ਤੇ ਤਿੰਨ ਜਿਹੜੇ ਆ ਆਪਣੇ ਮੋਟਰਸਾਈਕਲ ਸਵਾਰ, ਇਹਨਾਂ ਨੇ ਫਾਇਰਿੰਗ ਕੀਤੀ ਸੀ ਉਹਨਾਂ ਤੇ, ਜਿਹੜੀ ਉਹਨਾਂ ਦੀ ਗੱਡੀ ਉੱਥੇ ਅ, ਜਗ੍ਹਾ ਤੇ ਵੱਜ ਗਈ, ਜਿਹਦੇ ਕਰਕੇ ਕੁਛ ਤਿੰਨ ਗੋਲੀਆਂ ਉਹਨਾਂ ਦੇ ਲੱਗੀਆਂ, ਉਹਦੇ ਕਰਕੇ ਉਹ ਇੰਜਰਡ ਹੋ ਗਏ। ਇੰਜਰਡ ਹੋਣ ਤੋਂ ਬਾਅਦ ਉਹ ਅਮਨਦੀਪ ਹਸਪੀਟਲ ਦੇ ਵਿੱਚ ਐਡਮਿਟ ਸੀ ਤੇ ਅੱਜ ਜਿਹੜੀ ਆ ਉਹਨਾਂ ਦੀ ਸਵੇਰੇ ਡੈਥ ਹੋ ਗਈ।
ਸਰ, ਇਸ ਕੇਸ ਦੇ ਵਿੱਚ ਕਿੰਨੇ ਦੋਸ਼ੀ ਨੇ ਹੁਣ ਤੱਕ ਤੁਹਾਡੇ ਵੱਲੋਂ ਫੜੇ ਗਏ ਨੇ ਔਰ ਕੀ ਕੁਝ ਬਰਾਮਦ ਹੋਇਆ?
ਸਾਡੇ ਵੱਲੋਂ ਤਿੰਨ ਦੋਸ਼ੀ ਜਿਹੜੇ ਆ ਫੜ ਲਏ, ਜਿਨ੍ਹਾਂ ਨੇ ਪਲੈਨਿੰਗ ਕੀਤੀ ਸੀ ਸਾਰੀ ਇਹਨਾਂ ਦੇ ਨਾਲ ਰਲ ਕੇ। ਜਿਹੜਾ ਮੇਨ ਦੋਸ਼ੀ ਹੈਗਾ ਸਾਡੇ ਕੋਲ, ਉਹ ਅਜੇ ਉੱਥੋਂ ਜੰਡਿਆਲੇ ਦਾ ਹੀ ਆ, ਉਹ ਭੱਜਿਆ ਆ। ਇਹਦੇ ਵਿੱਚ ਅਸੀਂ ਤਿੰਨ ਬੰਦੇ ਫੜੇ ਆ। ਲਵਪ੍ਰੀਤ ਸਿੰਘ, ਇਹਦੇ ਕੋਲੋਂ ਅਸੀਂ ਬੱਤੀ ਬੋਰ ਦਾ ਪਿਸਟਲ ਤੇ ਚਾਰ ਰੌਂਦ ਰਿਕਵਰ ਕੀਤੇ ਆ। ਅੱਗੇ ਮਨਮਿੰਦਰ ਸਿੰਘ ਹੈਗਾ, ਇਹ ਇਹ ਵੀ ਇੱਥੋਂ ਦਾ ਰਹਿਣ ਵਾਲਾ ਗੋਇੰਦਵਾਲ ਦਾ, ਇਹਦੇ ਕੋਲੋਂ ਇੱਕ ਗਲੋਕ ਨੌਂ ਐਮ ਐਮ, ਅੱਠ ਰੌਂਦ ਤੇ ਦੋ ਮੈਗਜ਼ੀਨਾਂ ਤੇ ਇੱਕ ਪਿਸਟਲ ਤੀਹ ਬੋਰ ਦਾ, ਚਾਰ ਰੌਂਦ। ਮਨਪ੍ਰੀਤ ਮਨੀ ਹੈਗਾ, ਇਹ ਵੀ ਇੱਥੋਂ ਦਾ ਰਹਿਣ ਵਾਲਾ ਆ, ਖਾਲਸਾ ਨਗਰ ਕੋਟਮਿਤ ਸਿੰਘ ਦਾ, ਇਹਦੇ ਕੋਲੋਂ ਇੱਕ ਗਲੋਕ ਤੇ ਛੇ ਨੌਂ ਐਮ ਐਮ ਦਾ ਛੇ ਰੌਂਦ ਤੇ ਇੱਕ ਪਿਸਟਲ ਤੀਹ ਬੋਰ ਦਾ ਦੋ ਰੌਂਦ, ਇਹ ਰਿਕਵਰ ਅਸੀਂ ਕੀਤੇ ਅੱਜ।
ਰੰਜਿਸ਼ ਕੀ ਰਹੀ ਹੈ, ਗੋਲੀਆਂ ਕਿਸ ਵਜ੍ਹਾ ਦੇ ਕਰ ਚਲਾਈਆਂ?
ਰੰਜਿਸ਼ ਜਿਹੜੀ ਆ ਫਿਲਹਾਲ ਅਜੇ ਜਿੰਨਾ ਚਿਰ ਅਵੀ ਕਲੀਅਰ ਨਹੀਂ ਹੁੰਦਾ, ਫੜਿਆ ਨਹੀਂ ਜਾਂਦਾ। ਬੇਸਿਕਲੀ ਫੈਮਿਲੀ ਦੀ ਕੋਈ ਪ੍ਰੋਬਲਮ ਹੈਗੀ ਆ, ਪਰ ਫਿਰ ਵੀ ਜਿਹੜੀ ਆ ਹੰਡਰਡ ਪਰਸੈਂਟ ਕਲੀਅਰ ਅਵੀ ਦੇ ਆਉਣ ਤੇ ਹੀ ਕਲੀਅਰ ਹੋਊਗੀ ਵੀ ਇਹਦੇ ਵਿੱਚ ਕੀ ਕੀ ਇਹਦੀ ਖਾਸ ਰੰਜਿਸ਼ ਕੀ ਸੀਗੀ।
ਕੋਈ ਮੁੱਢਲੀ ਜਾਂਚ ਤੋਂ ਇਹ ਪਤਾ ਲੱਗਿਆ ਕਿ ਇੰਨੇ ਮਾਰੂ ਹਥਿਆਰ ਇਹਨਾਂ ਨਾਲ ਜਿਹੜੇ ਸੀਗੇ ਉਹ ਆਏ ਕਿੱਥੇ ਸੀ?
ਇਹ ਸਾਰੇ ਦੇ ਸਾਰੇ ਜਿੱਦਾਂ ਅ, ਆਉਂਦੇ ਤਾਂ ਪਾਕਿਸਤਾਨ ਤੋਂ ਪਾਰ ਹੀ ਆ, ਜਿੱਦਾਂ ਗਲੋਕ ਹੋ ਗਏ ਦੂਸਰੇ ਦੀ। ਇਹ ਮੇਨ ਜਿਹੜਾ ਅਬੀ ਹੈਗਾ, ਅਬੀ ਆਉਣ ਦੇ ਉੱਤੇ ਹੀ ਇਹ ਸਾਰਾ ਜਿਹੜਾ ਬ੍ਰੇਕ ਹੋਊਗਾ ਸਾਰਾ।
ਇਹਨਾਂ ਦੇ ਉੱਪਰ ਪਹਿਲਾਂ ਕੋਈ ਪਰਚੇ ਦਰਜ ਹੈਗੇ?
ਹਾਂਜੀ, ਇਹਨਾਂ ਦੇ ਉੱਤੇ ਛੇ ਇੱਕ ਤੇ ਆ ਤੇ ਚਾਰ ਇੱਕ ਤੇ ਆ ਜਿਹੜਾ ਆਪਣੇ ਪਰਚੇ ਦਰਜ ਹੈ ਇਹਨਾਂ ਤੇ। ਲਵਪ੍ਰੀਤ ਤੇ ਕੋਈ ਪਰਚਾ ਨਹੀਂ, ਉਹ ਹੁਣ ਇਹਨਾਂ ਦੇ ਨਾਲ ਨਵਾਂ ਹੀ ਗੈਂਗ ਦੇ ਵਿੱਚ ਰਲਿਆ ਸੀ।
ਕਿ ਜਿਹੜੇ ਪਰਚੇ ਪਹਿਲਾਂ ਦਰਜ ਨੇ, ਬੇਲ ਆਊਟ ਨੇ ਉਹਨਾਂ ਦੇ ਵਿੱਚੋਂ ਜਾਂ ਭਗੌੜੇ ਨੇ?
ਉਹਨਾਂ ਚੋਂ ਬੇਲ ਆਊਟ ਆ।
ਕੀ ਸਰ, ਹੁਣ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਪਰਿਵਾਰਾਂ ਦੇ ਪਰਿਵਾਰ ਉੱਜੜ ਜਾਂਦੇ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਲੋਕ ਕਿਸੇ ਦੇ ਪਿੱਛੇ ਲੱਗ ਕੇ ਜਾਂ ਤਾਂ ਭਟਕ ਕੇ ਇਹੋ ਜਿਹੇ ਕਾਰਨਾਮੇ ਕਰਦੇ ਆ, ਫਿਰ ਅੰਤ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਜਿਹੜੀ ਹੁਣ ਸਾਡੇ ਸਮਾਜ ਦੇ ਵਿੱਚ ਜਿਹੜੀ ਆ ਆ ਗਈ ਆ ਗਿਰਾਵਟ, ਉਹ ਇਹੀ ਆ, ਹਰ ਮਾਂ ਪਿਓ ਨੂੰ ਪਤਾ ਹੁੰਦਾ ਵੀ ਸਾਡਾ ਬੱਚਾ ਕੀ ਕਰਦਾ। ਇਹ ਤੁਸੀਂ ਦੇਖੋਗੇ ਵੀ ਅਠਾਰਾਂ ਤੋਂ ਚੌਵੀ ਪੱਚੀ ਸਾਲ ਦੇ ਵਿੱਚ ਵਿੱਚ ਅਨਮੈਰਿਡ ਬੱਚੇ ਆ ਸਾਰੇ, ਜਿਹੜੇ ਇਹਨਾਂ ਗੱਲ ਇਹਨਾਂ ਕੰਮਾਂ ਦੇ ਵਿੱਚ ਪਏ ਆ। ਹੁਣ ਤੁਸੀਂ ਦੇਖੋ ਵੀ ਇਹ ਕਿੱਥੋਂ ਘਰਾਂ ਦੇ ਵਿੱਚ ਵੜਦੇ ਨਹੀਂ, ਦਸ ਦਸ ਦਿਨ ਨਹੀਂ ਆਉਂਦੇ। ਜੇ ਪਿਸਟਲ ਰਿਵਾਲਵਰ ਲੈ ਕੇ ਆਉਂਦੇ ਘਰ 'ਚ, ਮਦਰ ਨੂੰ ਫਾਦਰ ਨੂੰ ਉਹਨਾਂ ਨੂੰ ਪਤਾ ਹੁੰਦਾ। ਲੇਕਿਨ ਸਾਡੀ ਬਦਕਿਸਮਤੀ ਸਾਡੇ ਸਮਾਜ ਦੀ ਇਹ ਆ ਗਈ ਆ ਵੀ ਅਸੀਂ ਕਟਹਿਰੇ 'ਚ ਪੁਲਿਸ ਨੂੰ ਤੇ ਸਰਕਾਰ ਨੂੰ ਖੜਾ ਕਰਨਾ ਸ਼ੁਰੂ ਕਰ ਦਿੱਤਾ। ਤੇ ਮੇਰੀ ਤਾਂ ਰਿਕੁਐਸਟ ਆ ਵੀ ਦੇਖੋ, ਜੇ ਹੁਣ ਬੱਚੇ ਇਹਨਾਂ ਦੀ ਅਰੈਸਟ ਪਊਗੀ, ਅੰਦਰ ਜਾਣਗੇ, ਇਹ ਤਿੰਨ ਸੌ ਦੋ ਦੇ ਵਿੱਚ ਕਨਵਰਟ ਹੋ ਗਿਆ ਮੁਕੱਦਮਾ, ਸਜ਼ਾ ਉਹਨਾਂ ਨੂੰ ਉਮਰ ਕੈਦ ਹੁੰਦੀ ਆ, ਸਾਰੀ ਲਾਈਫ ਤਬਾਹ ਹੋ ਗਈ। ਤੇ ਮੇਰੀ ਤਾਂ ਪੇਰੈਂਟਸ ਨੂੰ ਇਹੀ ਬੇਨਤੀ ਆ ਵੀ ਇਹਨਾਂ ਨੂੰ ਕੰਮਕਾਰ ਤੇ ਲਾਓ, ਨਹੀਂ ਆ ਤੁਸੀਂ ਛੇ ਵਜੇ ਸੱਤ ਵਜੇ ਤੋਂ ਬਾਅਦ ਇਹਨਾਂ ਨੂੰ ਘਰ ਰੱਖੋ। ਅਗਰ ਹਰ ਬੰਦੇ ਨਾਲ ਇੱਕੋ ਹੀ ਗੱਲ ਹੁੰਦੀ ਆ ਜੀ, ਸਾਡਾ ਬੱਚਾ ਸਾਡੇ ਕਹਿਣੇ 'ਚ ਨਹੀਂ, ਜੇ ਕਹਿਣੇ 'ਚ ਨਹੀਂ ਸਾਡੀ ਹੈਲਪ ਲੈ ਲਓ, ਕੋਈ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਉਹਨਾਂ ਦੀ ਹੈਲਪ ਲਓ। ਇਸ ਕਰਕੇ ਮੇਰੀ ਤਾਂ ਇਹੀ ਸਾਰਿਆਂ ਨੂੰ ਰਿਕੁਐਸਟ ਆ ਵੀ ਆਪਣੇ ਬੱਚਿਆਂ ਤੇ ਕੰਟਰੋਲ ਕਰੋ। ਫਿਰ ਦੇਖੋ, ਸਕੂਟਰ, ਮੋਟਰਸਾਈਕਲ, ਗੱਡੀਆਂ ਚੋਰੀ ਦੀਆਂ ਲਿਆਉਂਦੇ ਆ, ਬਿਨਾਂ ਨੰਬਰ ਤੋਂ ਹੈਗੇ ਆ, ਆਉਣ ਜਾਣ ਰਾਤ ਬਰਾਤੇ ਆ, ਚਾਰ ਚਾਰ ਪੰਜ ਪੰਜ ਬੰਦੇ ਜਦੋਂ ਗੈਂਗ ਇਹ ਬਣਦਾ, ਇੱਕ ਇੱਕ ਦੂਜੇ ਦੇ ਘਰਾਂ 'ਚ ਜਾਂਦੇ ਆ। ਤੇ ਹਰ ਮਾਂ ਪਿਓ ਨੂੰ, ਭੈਣ ਭਰਾ ਨੂੰ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ, ਪਰ ਨਹੀਂ ਰੋਕਦੇ। ਇਸੇ ਕਰਕੇ ਇਹ ਸਾਰਾ ਜਿਹੜਾ ਹਾਲਾਤ ਜਿਹੜੇ ਆ ਖਰਾਬ ਹੋ ਰਹੇ ਆ। ਹੁਣ
ਬਦਕਿਸਮਤੀ ਹੈ ਕਿ ਪਿਛਲੇ ਦਿਨੀ ਸ਼ਹਿਰੀ ਪੁਲਿਸ ਦੇ ਵੱਲੋਂ ਵੀ ਦੋ ਕੇਸ ਫੜੇ ਗਏ ਆ, ਜਿਸ ਦੇ ਵਿੱਚ ਨਾਬਾਲਗ ਜਿਹੜੇ ਸੀ ਉਹ ਮੌਜੂਦ ਸੀਗੇ, ਔਰ ਬਦਕਿਸਮਤੀ ਉਹ ਤੋਂ ਵੱਡੀ ਇਹ ਸੀ ਕਿ ਇੱਕ ਨਾਬਾਲਗ ਨੂੰ ਉਸਦੇ ਪਿਓ ਨੇ ਖੁਦ ਇਸ ਕੰਮ ਦੇ ਵਿੱਚ ਪਾਇਆ ਹੋਇਆ ਸੀ, ਵੈਪਨ ਸਪਲਾਈ ਕਰਨ ਦੇ ਵਿੱਚ।
ਦੇਖੋ, ਇਹ ਤਾਂ ਫਿਰ ਗੱਲ ਇਹ ਆ ਵੀ ਜੇ ਬਾਪ ਹੀ ਇਸ ਤਰ੍ਹਾਂ ਦਾ ਤਾਂ ਫਿਰ ਬੱਚੇ ਕੀ ਕਰਨਗੇ? ਤੇ ਮੈਂ ਤਾਂ ਇਹੀ ਗੱਲ ਹਰ ਵਾਰੀ ਇਹੀ ਗੱਲ ਕਹਿੰਦਾ, ਦੇਖੋ ਸਕੂਲਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਜੇ ਟੀਚਰ ਅੱਗੇ ਦਬਕਦੇ ਸੀ, ਉਹ ਅਸੀਂ ਸਾਰਾ ਸਿਸਟਮ ਖਤਮ ਕਰਤਾ ਰਲ ਮਿਲ ਕੇ। ਜੇ ਕਿਸੇ ਬੱਚੇ ਨੂੰ ਕੋਈ ਦਬਕਾ, ਉਹਦੀ ਮਦਰ ਫਾਦਰ ਮੌਕੇ ਤੇ ਜਾਣਗੇ, ਤੁਸੀਂ ਸਾਡੇ ਬੱਚੇ ਨੂੰ ਕਿਉਂ ਦਬਕਿਆ? ਇਹ ਚੀਜ਼ਾਂ ਜਿਹੜੀਆਂ ਨਾ, ਇਸੇ ਕਰਕੇ ਸਮਾਜ ਦੇ ਵਿੱਚ ਗਿਰਾਵਟ ਆ ਗਈ ਆ। ਪੜ੍ਹਾਈ ਵੱਲੋਂ ਹਟ ਕੇ ਪੁੱਠੇ ਕੰਮਾਂ ਦੇ ਵਿੱਚ ਪੈ ਗਏ ਆ। ਮਤਲਬ ਪਹਿਲਾਂ ਤਾਂ ਮਦਰ ਫਾਦਰ ਦਾ, ਫਿਰ ਦੂਜਾ ਜਿਹੜਾ ਟੀਚਰ ਦਾ ਡਰ ਹੋਣਾ ਚਾਹੀਦਾ। ਜਿਹੋ ਜਿਹੀ ਅਸੀਂ ਪਨੀਰੀ ਜਿੱਦਾਂ ਕਹਿ ਦਿੰਦੇ ਆ ਵੀ ਉਹ ਹੋਊਗੀ ਅੱਗੇ ਆਊਗੀ, ਉਹੋ ਜਿਹੀ ਉਹਨਾਂ ਦੀ ਸੋਚ ਡਿਵੈਲਪ ਹੋਣੀ ਆ। ਜੇ ਸਕੂਲ ਦੇ ਵਿੱਚ ਸਕੂਲਿੰਗ ਵਧੀਆ ਹੋ ਜਾਏ ਤੇ ਸਾਰਾ ਵਧੀਆ, ਪਰ ਟੀਚਰ ਵੀ ਇਸ ਗੱਲ ਤੋਂ ਡਰਦੇ ਆ। ਲੋਕ ਮਾਨਯੋਗ ਅਦਾਲਤਾਂ ਦਾ ਡਰਾਵਾ ਦੇ ਦਿੰਦੇ ਆ। ਦੇਖੋ, ਦਬਕਾ ਜ਼ਰੂਰ ਹੋਣਾ ਚਾਹੀਦਾ ਜਿਹੜਾ ਬੱਚਿਆਂ ਨੂੰ ਕੰਟਰੋਲ ਕਰਨ ਦੇ ਲਈ ਹਰ ਮਾਂ ਪਿਓ ਨੂੰ, ਹਰ ਸਮਾਜ ਨੂੰ। ਇਹ ਹੁਣ ਤੁਸੀਂ ਆਪਣੇ ਘਰ ਆਂਢ ਗੁਆਂਢ ਦੇ ਵਿੱਚ ਕੀ ਆਪਣੇ ਭਤੀਜੇ ਭਤੀਜੀ ਨੂੰ ਨਹੀਂ ਤੁਸੀਂ ਕੁਛ ਕਹਿ ਸਕਦੇ, ਮਤਲਬ ਹਾਲਾਤ ਇਦਾਂ ਦੇ ਬਣ ਚੁੱਕੇ ਆ। ਤਾਂ ਮੇਰੀ ਇਹੀ ਰਿਕੁਐਸਟ ਹੈਗੀ ਆ ਵੀ ਤੁਸੀਂ ਆਪਣੇ ਬੱਚਿਆਂ ਤੇ ਕੰਟਰੋਲ ਕਰੋ, ਆਂਢ ਗੁਆਂਢ ਦੇ ਵਿੱਚ ਸਾਡੀ ਹੈਲਪ ਲਓ ਪੁਲਿਸ ਦੀ। ਅਗਰ ਮੈਂ ਇਹੀ ਗੱਲ ਕਹਿੰਦਾ ਵੀ ਅਸੀਂ ਕਿਸੇ ਨੂੰ, ਸਾਡਾ ਇਹ ਮਕਸਦ ਨਹੀਂ ਵੀ ਫੜ ਕੇ ਜੇਲ੍ਹ ਦੇ ਵਿੱਚ ਹੀ ਦੇਣਾ। ਅਗਰ ਕੋਈ ਬੱਚਾ ਵਿਗੜ ਗਿਆ, ਤੁਸੀਂ ਸਾਡੇ ਕੋਲ ਲੈ ਆਓ।
ਅਸੀਂ ਹੈਲਪ ਕਰਾਂਗੇ। ਹੁਣ ਜਿਹੜੇ ਨਸ਼ੇ ਦਾ ਚੱਲ ਰਿਹਾ, ਸ- ਮਾਨਯੋਗ ਸੀਐਮ ਸਾਹਿਬ ਵੱਲੋਂ ਬੜਾ ਵਧੀਆ, ਦੇਖੋ ਡੀ ਐਡਿਕਸ਼ਨ ਸੈਂਟਰ, ਉੱਥੇ ਅਸੀਂ ਐਡਮਿਟ ਕਰਾਉਂਦੇ, ਵਿਦਆਊਟ ਟੋਟਲ ਫ੍ਰੀ ਉਹਨਾਂ ਦਾ ਇਲਾਜ ਹੁੰਦਾ। ਓਟ ਸੈਂਟਰਾਂ ਦੇ ਵਿੱਚ ਦਵਾਈ ਫ੍ਰੀ ਮਿਲਦੀ ਆ। ਤੇ ਕਹਿਣ ਤੋਂ ਇਹ ਭਾਵ ਆ ਵੀ ਇਹ ਚੀਜ਼ ਜਿਹੜੇ ਕਈ ਹੁਣ ਲੋਕ ਅਵੇਅਰ ਹੋਏ ਆ, ਉਹ ਸਾਡੇ ਕੋਲ ਲੈ ਕੇ ਆਉਂਦੇ ਆ, ਅਸੀਂ ਆਪਣੀ ਗੱਡੀ ਦੇ ਉੱਤੇ ਉਹਨਾਂ ਨੂੰ ਛੱਡ ਕੇ ਆਉਂਦੇ ਆ, ਉਹਨਾਂ ਨੂੰ ਐਡਮਿਟ ਕਰਾਉਂਦੇ ਆ, ਟਰੀਟਮੈਂਟ ਕਰਾਉਂਦੇ ਆ।
ਅਸੀਂ ਤੁਹਾਨੂੰ ਦੱਸ ਦਈਏ ਕਿ ਜੰਡਿਆਲਾ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜੋ ਇਸ ਕੇਸ ਨੂੰ ਹੱਲ ਕਰ ਲਿਆ ਗਿਆ, ਜਿਸ ਦੇ ਵਿੱਚ ਲਗਭਗ ਚਾਰ ਗ੍ਰਿਫਤਾਰੀਆਂ ਜਿਹੜੀਆਂ ਉਹ ਹੁਣ ਤੱਕ ਹੋਈਆਂ ਨੇ, ਵੈਪਨ ਫੜੇ ਗਏ ਨੇ। ਉਸ ਦੇ ਨਾਲ ਹੀ ਇੱਕ ਸੁਝਾਅ ਜਿਹੜਾ ਪੁਲਿਸ ਦੇ ਵੱਲੋਂ ਦਿੱਤਾ ਗਿਆ, ਅਗਰ ਤੁਸੀਂ ਇਸ ਸੁਝਾਅ ਨੂੰ ਮੰਨਦੇ ਹੋ ਤਾਂ ਅਸੀਂ ਵੀ ਆਸ ਕਰਦੇ ਹਾਂ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਬੱਚੇ ਨਹੀਂ ਵਿਗੜਨਗੇ, ਕਿਉਂਕਿ ਪਹਿਲੀ ਜ਼ਿੰਮੇਵਾਰੀ ਮਾਪਿਆਂ ਦੀ ਆ, ਉਹ ਮਾਪੇ ਬਣ ਕੇ ਨਿਭਾਓ। ਦੂਜੀ ਜ਼ਿੰਮੇਵਾਰੀ ਟੀਚਰਾਂ ਦੀ ਆ, ਟੀਚਰ ਬਣ ਕੇ ਉਹ ਤਾਂ ਨਿਭਾ ਸਕਦੇ ਆ ਅਗਰ ਮਾਪੇ ਉਹਨਾਂ ਨੂੰ ਖੁੱਲ੍ਹ ਦੇਣਗੇ, ਬੱਚੇ ਦੇ ਉੱਪਰ ਝਿੜਕ ਰੱਖਣਗੇ। ਇਸੇ ਹੀ ਤਰ੍ਹਾਂ ਦੀ ਇੱਕ ਚੰਗੀ ਸੋਚ ਲੈ ਕੇ ਔਰ ਇੱਕ ਚੰਗੇ ਕੇਸ ਦੇ ਨਿਪ- ਨਿਪਟਾਰੇ ਦੇ ਲਈ ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ। ਤਦ ਤੱਕ ਲਈ ਦੇਖਦੇ ਰਹੋ N T V Punjab, Himachal, Haryana. Cameraman Sukhwinder ਦੇ ਨਾਲ ਕਸ਼ਮੀਰ ਸਿੰਘ ਗਿੱਲ।